ਤੇ ਕਿਉਂਕਿ ਬਹੁਤ ਭਾਰੀ ਮੀਂਹ ਸਿੱਟਿਆ, ਜਿੰਨਾ ਵੀ ਕਹਿ ਦੋ ਇੱਥੇ ਖਾਲ ਹੈ ਜਿੱਡਾ ਵੱਡਾ ਤੇ ਖਾਲ ਦਾ ਕੋਈ ਪਤਾ ਨਹੀਂ ਲੱਗਦਾ। ਤੇ ਜੇ ਪਿੱਛੋਂ ਦਿਖਾਵਾਂ ਤਾਂ ਗਲੀਆਂ ਭਰੀਆਂ ਹੋਈਆਂ ਆ ਰਹੀਆਂ, ਕੋਈ ਉਹ ਨਹੀਂ। ਆਪਾਂ ਬਹੁਤ ਹੀ ਉੱਚੇ ਥਾਂ ਦੇ ਵਿੱਚ ਖੜ੍ਹੇ ਹਾਂ ਤੇ ਰੱਬ ਹਜੇ ਵੀ ਗੱਜੀ ਲਸ਼ਕੀ ਤੇ ਮੰਨ ਕੇ ਚਲੋ ਹੋ ਜਾਂਦਾ ਹੈਗਾ। ਤੁਹਾਡਾ ਪਿੰਡ ਕਿਹੜਾ? ਤੇਰਾ ਉਹ ਕਿੱਥੇ ਆ ਫੋਨ? ਕੱਢ ਉਹ। ਤੇ ਤੁਹਾਡਾ, ਤੁਸੀਂ ਕਿਹੜੀ ਜਗ੍ਹਾ ਤੋਂ ਦੇਖਦੇ ਆ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸ ਕੇ ਜਾਇਆ ਕਰੋ ਮੇਰਾ ਵੀਰ। ਤੇ ਆਪਾਂ ਬਠਿੰਡੇ ਜ਼ਿਲ੍ਹੇ ਤੋਂ ਬੋਲਦੇ ਹਾਂ, ਪਰ ਇੰਨਾ ਕੁ ਮੀਂਹ ਸਿੱਟਿਆ, ਇੰਨਾ ਕੁ ਮੀਂਹ ਸਿੱਟਿਆ ਵੀ ਜਿਹਨੂੰ ਕੋਈ ਆਪਾਂ ਸੋਚ ਵੀ ਨਹੀਂ ਸਕਦੇ। ਦੇਖੋ ਮੋਟਰਸਾਈਕਲ ਜਾਂਦੇ ਤੇ ਆਪਾਂ ਤਾਂ ਬਹੁਤ ਉੱਚੇ ਥਾਂ 'ਤੇ ਖੜ੍ਹੇ ਹਾਂ। ਓਏ ਡਾਟੇ ਦੀ ਗੱਲ ਨਹੀਂ ਕਰਦਾ। ਤੇ ਕਿਹੜੀ ਜਗ੍ਹਾ ਤੋਂ ਬਾਈ ਦੇਖਦੇ ਹੋ ਤੁਸੀਂ, ਜ਼ਰੂਰ ਦੱਸ ਕੇ ਜਾਇਓ, ਕਿਉਂਕਿ ਬਹੁਤ ਜ਼ਿਆਦਾ। ਸਰਚ ਨਹੀਂ ਮਾਰਨੀ ਆਉਂਦੀ ਤੈਨੂੰ, ਹੈਂ? ਇਹਨੂੰ ਉੱਧਰ ਲੈ ਜਾ ਫਿਰ, ਉੱਥੇ ਲਾ ਕੇ ਰੱਖ ਦੇ ਬਸ ਮਗਰ। ਤੇ ਤੁਸੀਂ ਕਿਹੜੀ ਜਗ੍ਹਾ ਤੋਂ ਦੇਖਦੇ ਆ, ਇਹ ਵੀ ਜ਼ਰੂਰ ਦੱਸ ਕੇ ਜਾਇਆ ਕਰੋ ਬਾਈ, ਠੀਕ ਹੈ ਗੱਲ ਕਿ ਨਹੀਂ? ਪਰ ਇੰਨਾ ਕੁ ਮੀਂਹ ਸਿੱਟਿਆ, ਇੰਨਾ ਕੁ ਮੀਂਹ ਸਿੱਟਿਆ ਜਿਹਦਾ ਅੱਜ ਕੋਈ ਅੰਦਾਜ਼ਾ ਹੀ ਨਹੀਂ, ਠੀਕ ਹੈ ਨਾ? ਬਹੁਤ ਜ਼ਿਆਦਾ ਮੀਂਹ ਸਿੱਟਿਆ। ਤੇ ਕਿਆ ਬਾਤ ਹੈ ਯਾਰ, ਆਹਾ। ਹਾਂ, ਚੱਕ ਲਿਆਉਣਾ, ਦੱਸ ਕਿੰਨੇ ਲੀਟਰ ਵਾਲਾ ਓਏ? ਉਹ ਤੁਹਾਡੀ ਭੈਣ ਨੂੰ, ਚੱਕ ਚੱਕ 5-5 ਫੁੱਟ ਮਿੱਟੀ ਮਾਰੀ ਅੰਦਰੋਂ ਬਾਈ, ਠੀਕ ਹੈ ਗੱਲ ਕਿ ਨਹੀਂ? ਓ ਲੈ ਤੁਹਾਡੀ ਵੀਡੀਓ ਬਣਾਈਏ ਨਿੱਕੀ ਜਿਹੀ। ਹੈ ਤੇਰੀ ਭੈਣ ਨੂੰ, ਮੁੰਡੇ ਨਹਾਉਂਦੇ ਫਿਰਦੇ ਆ। ਖੜ੍ਹ ਜਾ ਇੱਕ ਮਿੰਟ, ਕੈਮਰਾ ਸਾਫ਼ ਕਰਨ ਵਾਲਾ। ਓਏ ਆਹ ਮਿੱਟੀ ਓਏ ਇੰਨੀ, ਇਹਦਾ ਯਾਰ ਖਾਲਾ ਹੀ ਸਾਰਾ ਭਰ ਗਿਆ ਹੋਊਗਾ ਹਨਾ? ਮਿੱਟੀ ਨਾਲ ਖਾਲਾ ਹੀ ਸਾਰਾ ਭਰ ਗਿਆ ਹੋਣਾ ਕਿ ਨਹੀਂ?
ਉਹ ਛੱਪੜ।
ਹਾਂ, ਉਹ ਤੁਹਾਡੀ ਭੈਣ ਨੂੰ, ਛੱਪੜ ਜਿਹੇ ਦੀਆਂ ਡੱਡਾਂ ਬੋਲ ਗਈਆਂ ਓਏ। ਹੈਂ? ਹੈਂ? ਆ ਤੁਹਾਡੇ ਅੰਦਰੋਂ ਵੀ ਮਿੱਟੀ ਕੱਢਤੀ ਓਏ। ਇਹ ਮੀਂਹ ਭਾਰੀ ਬਹੁਤ ਸੀ, ਮੈਂ ਤਾਂ ਸੌਂ ਗਿਆ ਆ ਕੇ ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਮੀਂਹ ਮੂੰਹ ਪੈ ਹਟਿਆ। ਚਲੋ ਵਾਹਿਗੁਰੂ ਕਰੂਗਾ ਭਲੀ। ਵੈਸੇ ਮਿੱਟੀ ਜਿਹੀ ਸਾਰੀ ਚੱਕ ਕੇ ਤਾਂ ਗਾਹਾਂ ਲੈ ਗਿਆ ਹੋਊਗਾ, ਖਰ ਕਰਤੇ ਹੋਣਗੇ ਖਾਲ ਜੇ ਸਾਫ਼, ਹਨਾ ਕਿ ਨਹੀਂ? ਉਹ ਡੰਡਾ ਚੱਕ, ਚੱਲ ਤਾਂ ਉੱਚਾ ਬਾਹਲਾ ਪਿਆ, ਨਹੀਂ ਤਾਂ ਆਪਾਂ ਦੇਖ ਹੀ ਲੈਂਦੇ ਮਿੱਟੀ ਪਈ ਹੈ ਕਿ ਨਹੀਂ। ਵੈਸੇ ਮਿੱਟੀ ਪਈ ਨਹੀਂ ਹੋਣੀ ਖਾਲ ਦੇ ਵਿੱਚ ਤਾਂ, ਪਾਸੇ ਪਾਸੇ ਰਹਿ ਗਈ ਹੋਣੀ ਹੈ, ਹਨਾ? ਆਹ ਬੋਤਲ ਜਿਹੀ ਕਿਹਨੇ ਸਿੱਟੀ ਆ ਓਏ? ਓਏ, ਆਹ ਬੋਤਲ ਜਿਹੀ ਅੱਛਾ, ਦੇਖੀ ਕੀ ਹੈ ਇਹ 'ਚ ਖੋਲ ਕੇ? ਦਾਰੂ ਲੱਗਦੀ ਹੈ। ਹੌਲੀ ਹੌਲੀ। ਓਏ, ਪਤਾ ਨਹੀਂ ਕੀ ਹੈ, ਮੁਸ਼ਕ ਜਿਹਾ ਦੇਖੀ। ਸਰ ਡੋਲ ਸੱਟ ਪਰੇ ਯਾਰ, ਚੱਲ। ਤੇ ਹਾਂਜੀ, ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਆ, ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਤੇ ਕਿੱਥੇ ਕਿੱਥੇ ਭਾਰੀ ਮੀਂਹ ਪਿਆ ਇਹ ਵੀ ਜ਼ਰੂਰ ਦੱਸ ਕੇ ਜਾਇਓ, ਕਿਉਂਕਿ ਅੱਜ ਦਾ ਮੀਂਹ ਬਹੁਤ ਹੀ ਨਜਾਇਜ਼ ਭਾਰੀ ਆ। ਤੇ ਜਿਹੜਾ ਇੱਥੇ ਦੇਖੋ ਕਿੰਨਾ ਆਪਾਂ ਉੱਚੇ ਥਾਂ ਦੇ ਵਿੱਚ ਖੜੇ ਆ ਤੇ ਪਿਛਲੇ ਪਾਸੇ ਕਿੰਨਾ ਜ਼ਿਆਦੇ ਉਹ ਆ ਤੇ ਇਹਦਾ ਖਾਲ ਦੇ ਵਿੱਚ ਪਾਣੀ ਦਾ ਡਿੱਗਣਾ ਦੇਖੋ, ਪਿੱਛੋਂ ਖਾਲ ਭਰਿਆ ਆਉਂਦਾ ਤੇ ਭਰਿਆ ਆ ਕੇ ਅੱਗੇ ਹੁਣ ਤਾਂ ਬਹੁਤ ਜ਼ਿਆਦਾ ਨਿਮ ਗਿਆ। ਜੇ ਤੁਸੀਂ ਬੈਕ ਕਰਕੇ ਦੇਖੋ ਤਾਂ ਬਹੁਤ ਜ਼ਿਆਦਾ ਮੀਂਹ ਤੇ ਮੀਂਹ ਦਾ ਜ਼ਿਆਦਾ ਹੋਣਾ ਕੋਈ। ਉਹ ਨਾ ਯਾਰ, ਕਿਉਂ ਗੁਰਕੀਰਤ? ਓਏ ਵਿੱਚ ਲੱਲੂ ਯਾਰ, ਇੱਧਰ ਮਾਰਨਾ ਚਲਾ ਕੇ ਯਾਰ। ਪੁੱਤ ਤੂੰ ਸਿੱਟੀ ਹੋਇਆ ਆਹ ਬੋਤਲ ਜੀ, ਪਰ ਇਹ ਗਾਹਾਂ ਜਾ ਕੇ ਨਾ ਪਾਈਪਾਂ ਚੜੂਗੀ। ਇਹ ਨਾ ਇਹਨਾਂ ਕੰਮ ਕਰਿਆ ਕਰੋ, ਇਹ ਪਾਈਪਾਂ ਚੜਦੇ ਆ, ਡਲਾ ਡੱਪਾ ਜਾਂ ਕੁਝ ਵੀ ਹੋ ਗਿਆ, ਇਹਦੇ ਸਿਰ 'ਚ ਨਾ ਮਾਰੀ ਹੁਣ ਛੋਰ ਦੇ। ਤੁਸੀਂ ਇਹ ਚੀਜ਼ ਕਦੇ ਵਾਸਤੇ ਵੀ ਖਾਲ ਦੇ ਵਿੱਚ ਕੋਈ ਚੀਜ਼ ਨਹੀਂ ਸਿੱਟਣੀ, ਨਾ ਡਲਾ ਨਾ ਬੋਤਲ। ਜੇ ਬੋਤਲ ਤੂੰ ਹੁਣ ਸਿੱਟ ਦਿੰਦਾ ਗੁਰਕੀ ਤੇ ਗਾਹਾਂ ਜਾ ਕੇ ਅੜਦੀ। ਕਿਵੇਂ ਰੂਪੇ ਨੂੰ ਦਿਖਾਈਏ ਪਹਿਲਾਂ, ਖੜ ਜਾ ਇੱਕ ਮਿੰਟ। ਆ ਭਾਈ ਸਾਡੇ ਪਿੰਡ ਦਾ ਬੜਾ ਵੱਡਾ ਗੈਂਗਸਟਰ ਬੰਦਾ ਹੈ ਤੇ ਇਹਨੂੰ ਭਰਾਵਾ ਫੜ ਕੇ ਜਿੱਥੇ ਵੀ ਲਿਜਾਇਆ ਜਾਂਦਾ ਲਿਜਾ ਦਿਓ। ਇਹਨੇ ਸਾਰੇ ਪਿੰਡ ਨੂੰ ਖੋਖਲਾ ਕਰਤਾ ਸੱਲ ਮਾਰ ਮਾਰ ਧਰਤੀ ਦੇ ਵਿੱਚ। ਮਾਰਤੇ ਕਿ ਨਹੀਂ ਸੱਲ?
ਮਾਰਤੇ ਜੀ।
ਹੈਂ? ਸਾਰੇ ਪਿੰਡ ਦੇ ਕੱਲੇ ਕੱਲੇ ਘਰੇ, ਹਨਾ? ਤੇ ਕੋਈ ਇਹਨੇ ਖੇਤ ਨਹੀਂ ਛੱਡਿਆ ਜਿੱਥੇ ਇਹਨੇ ਖੂਹ ਨਾ ਲਾਇਆ ਹੋਵੇ। ਪਰ ਪੱਕੇ ਵੀ ਬਹੁਤ ਕੀਤੇ ਆ ਖੂਹ, ਹਨਾ?
ਬਹੁਤ ਕੀਤੇ ਆ ਜੀ।
ਕਿੰਨੇ ਕੁ ਖੂਹ ਪੱਕੇ ਕੀਤੇ ਆ, ਸੱਚੀ ਦੱਸੀ?
ਮੈਨੂੰ ਲੱਗਦਾ ਜੀ 1000 ਕੁ ਤਾਂ ਕਰਤਾ ਹੋਊ, 1000 ਤੋਂ ਉੱਤੇ ਹੀ ਕਰਤਾ ਹੋਊਗਾ।
1000 ਤੋਂ ਉੱਤੇ? ਬੱਲੇ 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 ਬਈ, ਇਹ ਗੱਲ ਕਰ ਵਹਿਬਤੀ ਬਹੁਤ ਆ। ਜੇ ਤਾਂ ਠੇਕਾ ਕਰ ਲੇ ਤਾਂ ਹੱਥ ਨੂੰ ਪੱਕਾ ਕਰ ਦਿੰਦਾ, ਜੇ ਮੰਨ ਕੇ ਚੱਲੀ ਦਿਹਾੜੀ ਕਰ ਲੇ ਤਾਂ 3 ਦਿਨ ਲਾ ਦਿੰਦਾ। ਲਾ ਦਿੰਦਾ ਕਿ ਨਹੀਂ? ਲੱਗ ਜਾਂਦੇ ਆ ਕਹਿੰਦਾ। ਆ ਸੱਚਾ ਬੰਦਾ ਇਹਦਾ, ਸੱਚਾ ਬੰਦਾ ਪੂਰਾ। ਕਹਿੰਦਾ ਜੇ ਠੇਕਾ ਕੀਤਾ ਹੋਵੇ ਹੱਥ ਨੂੰ ਕਰ ਦਿੰਦਾ ਪੱਕਾ। ਬੰਦਾ ਵਧੀਆ ਯਾਰ, ਯਾਰਾਂ ਦਾ ਯਾਰ ਹੈ ਵਿਚਾਰਾ, ਐਵੇਂ ਕਹਿ ਦਈਏ, ਠੀਕ ਹੈ, ਗਰੀਬ ਬੰਦਾ। ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਆ? ਮੀਂਹ ਫੇਰ ਆ ਗਿਆ ਮਿੱਤਰੋ। ਲੈ ਰੂਪਿਆ ਡਬੋਊ ਆ, ਤੈਨੂੰ ਨਹੀਂ ਛੱਡਦਾ। ਹੈਂ? ਮੈਂ ਕਿਹਾ ਤੈਨੂੰ ਨਹੀਂ ਰੱਬ ਮੀਂਹ ਚ ਡਬੋਊ ਆ। ਤੇਰੇ ਤੇ ਵਜਨ ਵੀ ਥੋੜਾ ਤੇ ਤੇਰਾ ਕੱਦ ਵੀ ਥੋੜਾ ਹੈ।
ਹਾਂਜੀ, ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਬਾਈ? ਕਮੈਂਟ ਕਰਕੇ ਜਰੂਰ ਦੱਸਿਓ, ਮੀਂਹ ਤੁਹਾਡੇ ਹੈਗਾ ਕਿ ਨਹੀਂ? ਨਹੀਂ ਭੇਜ ਕੇ ਰੱਬ ਨੂੰ ਦੇਗੇ ਆ ਉਹਦੇ ਨੂੰ ਗਿੱਦੜ ਚਿੱਠੀ ਤੇ ਰੱਬ ਨੂੰ ਦੱਸ ਗਏ ਵੀ ਭਾਈ ਫਲਾਨੇ ਪਿੰਡਾਂ ਨਹੀਂ ਮੀਂਹ ਹੈ ਨਹੀਂਗਾ। ਬਹੁਤ ਜ਼ਿਆਦੇ ਮੀਂਹ ਆ ਬਈ, ਬਹੁਤ ਜ਼ਿਆਦੇ ਮੀਂਹ ਆ। ਜਿਹਨੂੰ ਐਂ ਕਹਿੰਦੇ ਆ ਵੀ ਮੀਂਹ ਮੀਂਹ ਮਾਇਆ ਨਾ ਲੋਹੜੇ ਆ ਗਏ ਯਾਰ। ਕੀ ਨਾ ਪੈ ਜੀ, ਪਾਣੀ ਪੂਣੀ ਤਾਂ ਕਿੱਥੇ ਪੈਂਦਾ ਆਪਣੇ ਫੋਨ 'ਚ। ਤੇ ਇਹ ਤਾਂ ਐਂ ਲੱਗਦਾ ਜਿਵੇਂ ਰੱਬ ਹੀ ਟੁੱਟ ਗਿਆ ਹੁੰਦਾ ਇੱਕ ਪਾਸੋਂ ਜੇ ਹੋ ਕੇ ਬੱਦਲ ਜਿਵੇਂ ਟੁੱਟ ਨਹੀਂ ਗਿਆ ਹੁੰਦਾ, ਇਸ ਤਰੀਕੇ ਨਾਲ ਲੱਗਦਾ। ਬਹੁਤ ਭਾਰੀ ਮੀਂਹ ਆ ਬਾਬੇ। ਤੁਸੀਂ ਕਿਹੜੀ ਜਗ੍ਹਾ ਤੋਂ ਦੇਣੇ ਹੋ ਯਾਰ? ਕੋਈ ਕਮੈਂਟ ਕਮੈਂਟ ਤਾਂ ਕਰੋ ਮਾੜਾ ਮੋਟਾ, ਤੁਹਾਨੂੰ ਦੱਸ ਕੇ ਫਿਰ ਅੱਗੇ ਗੱਲਬਾਤ ਸਟਾਰਟ ਕਰੀਏ ਕੋਈ ਨਾ ਕੋਈ, ਕਿਉਂਕਿ ਅੱਜ ਸਾਰੇ ਜਾਣੇ ਮੇਰੇ ਵੀਰ ਮੈਨੂੰ ਐਂ ਲੱਗਦਾ ਵੀ ਪੁਰਾਣਾ ਨਹੀਂ ਆਇਆ, ਕੋਈ ਨਵੇਂ ਆਏ ਆ ਜਿਹੜੇ ਕਮੈਂਟ ਨਹੀਂ ਕਰ ਰਹੇ। ਤੇ ਜਿਹੜੇ ਨਵੇਂ ਵੀਰ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਗੱਲ ਕਿ ਨਹੀਂ? ਕਿਉਂਕਿ ਆਪਾਂ ਇਹ ਚੈਨਲ ਨਵਾਂ ਬਣਾਇਆ ਤੇ ਅੱਜ ਆਪਾਂ ਗਏ ਸੀ ਸ਼ੂਟਿੰਗ ਦੇ ਉੱਤੇ, ਸ਼ੂਟਿੰਗ ਦੇ ਆ ਕੇ ਥੱਕ ਕੇ ਸ਼ੂਟਿੰਗ ਤੋਂ ਤੇ ਸੌਂ ਗਏ, ਪਰ ਜਦੋਂ ਮੈਂ ਉੱਠਿਆ ਤੇ ਰੱਬ ਨੇ ਧੁੱਪੀ ਕੱਢ ਰੱਖੀ ਸੀ। ਸ਼ੂਟਿੰਗ ਜਿਹੜੀਆਂ ਆਉਣ ਵਾਲੀਆਂ ਤੁਸੀਂ ਦੇਖੋਗੇ, ਆਪਣੀਆਂ ਦੋ ਤਿੰਨ ਫਿਲਮਾਂ ਇਕੱਠੀਆਂ ਹੀ ਆਉਣੀਆਂ, ਠੀਕ ਹੈ, ਅਲੱਗ-ਅਲੱਗ ਸੱਚ ਉਸ ਤੋਂ ਤੇ ਉਹ ਤੇਰੀ ਭੈਣ ਨੂੰ ਬੜਾ ਅਲੱਗ-ਅਲੱਗ ਉਸ ਤੋਂ, ਠੀਕ ਹੈ ਗੱਲ ਕਿ ਨਹੀਂ? ਐਂਗਲ ਤੋਂ ਕੋਈ ਮੰਨ ਕੇ ਚਲੋ ਆਮ। ਉਹ ਤੇਰੀ ਭਲਾ ਹੋ ਜੇ, ਲੈ ਪਿਆ ਭਾਈ, ਲੈ ਪਿਆ ਭਾਈ, ਹੁਣ ਤਾਂ ਇਹ ਬੰਬ ਕੱਢੂਗਾ। ਇਹ ਨਹੀਂ ਹਟਦਾ, ਇਹ ਨਹੀਂ ਹਟਦਾ, ਇਹ ਨਹੀਂ ਹਟਦਾ, ਹਨਾ? ਇਹ ਨਹੀਂ ਹਟਦਾ, ਨਹੀਂ ਹਟਦਾ। ਇਹ ਤਾਂ ਕੱਢੂਗਾ ਬੰਬ ਅੱਜ, ਕੱਢੂਗਾ ਗੜੋਏ। ਮਾਨਸਾ ਭੇਜਤਾ ਬਾਈ ਕੇ ਬਠਿੰਡੇ ਹੀ ਹੈ। ਭੇਜਤਾ ਬਾਈ, ਭੇਜਤਾ, ਭੇਜਤਾ, ਮਾਨਸਾ ਵੀ ਭੇਜਤਾ। ਕਿਉਂ ਫਿਕਰ ਕਰਦੇ ਹੋ? ਉਹ ਲਾਭੀ ਡੁੱਬ ਜਾਏਗਾ, ਡੁੱਬ ਜਾਏਗਾ, ਮੈਂ ਕਿਹਾ ਉਹ ਡੁੱਬ ਜਾਏਗਾ। ਬੱਲੇ ਬੱਲਾ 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 ਬਾਈ, ਫਿਰ ਆਪ ਵਾਪਸ ਮੁੜ ਪਿਆ ਮੈਨੂੰ ਲੱਗਦਾ। ਪਹਿਲਾਂ ਕਿੱਧਰ ਨੂੰ ਗਿਆ ਸੀ? ਕਿ ਐ ਨਹੀਂ ਸੀ, ਐ ਨਹੀਂ ਸੀ। ਫਿਰ ਤਾਂ ਐ ਨੂੰ ਹੋ ਗਈ ਹੁਣ ਬਾਛੜ, ਹਨਾ? ਕਿਹੜਾ ਸੀਗਾ? ਫਿਰ ਤਾਂ ਆਪਣਾ ਨੀਰਾ ਸੜਤਾ ਹੋਊ ਭੈਣ ਦਾ ਸਾਰਾ, ਹਨਾ? ਹੈਂ, ਫਿਰ ਤਾਂ ਪੱਠੇ ਸਿੱਟਤੇ ਹੋਣਗੇ ਸਾਰੇ। ਉਹ ਤਾਂ ਪਹਿਲੀ ਡਿੱਗੀ ਜਾਂਦੀ ਸੀ ਜਮਾ। ਹੁਣ ਤਾਂ ਇੱਕ ਪਾਸੋਂ ਵਾਢਾ ਲਾ ਕੇ ਬੈਠਾਂਗੇ, ਮੱਕੀ ਮੁੱਕੀ ਨਹੀਂ ਛੱਡਦੇ ਹੁਣ। ਬਸ ਇੱਕ ਪਾਸੋਂ ਵਾਢਾ ਲਾ ਕੇ ਬਹਿ ਜਾਂਗੇ ਤੇ ਜਮਾਰ ਤਾਂ ਫੁੱਟੂਗੀ ਸਰ। ਮੈਨੂੰ ਐ ਸੀਗਾ ਨਾ, ਜੇ ਆਪਾਂ ਉਧਰੋਂ ਵਾਹੁੰਦੇ ਪਹਿਲਾਂ, ਇਧਰੋਂ ਵੱਢਦੇ ਸਿਰੇ ਤੋਂ, ਹਨਾ, ਸਿਰੇ ਤੋਂ ਵੱਢਣ ਲੱਗਦੇ, ਉਹ ਫੁੱਟ ਆਉਂਦੀ ਤੇ ਇਧਰੋਂ ਆਪਾਂ ਵਾਹ ਕੇ ਬੀਜ ਦਿੰਦੇ। ਤੇ ਕਿਹੜੇ ਕਿਹੜੀ ਜਗ੍ਹਾ ਤੋਂ ਦੇਖਦੇ ਆ ਬਾਈ ਆਪਣੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਗੱਲ ਕਿ ਨਹੀਂ? ਤੇ ਆਪਣੇ ਇਹ ਨਵਾਂ ਚੈਨਲ ਆ, ਪੁਰਾਣਾ ਚੈਨਲ ਆਪਣਾ ਬੰਦ ਹੋ ਗਿਆ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਤੇ ਕਿਹੜੇ ਕਿਹੜੇ ਭਰਾ ਕਿੱਥੋਂ, ਮੈਂ ਸ਼ੂਟਿੰਗ ਤੋਂ ਆ ਕੇ ਸੌਂ ਗਿਆ ਸੀਗਾ ਤੇ ਆ ਕੇ ਜਦੋਂ ਸੌਂ ਗਿਆ ਤੇ ਮੈਂ ਹੁਣ ਉੱਠਿਆ ਤਾਂ ਮੈਨੂੰ ਪਤਾ ਲੱਗਿਆ ਬਾਰਿਸ਼, ਕਿਆ ਬਾਤ ਆ, ਠੰਡਾ ਠੰਡਾ ਮੌਸਮ ਹੋਇਆ ਪਿਆ। ਮੈਂ ਤਾਂ ਆਇਆ ਸੀ ਦੁਪਹਿਰੇ ਮੱਚਦਾ ਗਰਮੀ 'ਚ। ਤੇ ਤੁਸੀਂ ਕਿਹੜੇ ਕਿਹੜੇ ਨੇ, ਅੱਜ ਆਪਾਂ ਇੱਕ ਛੋਟੀ ਜਿਹੀ ਕਲਿੱਪ ਵੀ ਪਾਵਾਂਗੇ ਜਿੱਥੇ ਸ਼ੂਟਿੰਗ ਕਰਨ ਗਏ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖੋਗੇ ਆਪਣੀਆਂ ਦੋ ਤਿੰਨ ਫਿਲਮਾਂ ਦੇ ਵਿੱਚ ਆਪਣੇ ਸੀਨ ਆਉਣਗੇ, ਠੀਕ ਹੈ ਨਾ, 5-5, 7-7, 10-10 ਮਿੰਟਾਂ ਦੇ, ਠੀਕ ਹੈ ਨਾ। ਤੇ ਤੁਸੀਂ ਸਾਰੇ ਜਣੇ ਆਪਣੇ ਨਾਲ ਜੁੜੇ ਰਹੋ ਇਸੇ ਤਰ੍ਹਾਂ ਮੇਰੇ ਵੀਰ, ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਆਪਾਂ ਖੜੇ ਸੀਗੇ ਇੱਥੇ ਬਾਹਰ ਦੁਕਾਨ 'ਚ ਤੇ ਜਦੋਂ ਮੈਂ ਘਰੋਂ ਨਿਕਲਿਆ, ਕਿਆ ਬਾਤਾਂ ਸੀ ਮੌਸਮ, ਮੈਂ ਨਾ ਕਿਆ ਬਾਤਾਂ, ਹਨਾ। ਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਨਾ ਬਾਈ। ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ, ਉਹ ਵੀ ਜ਼ਰੂਰ ਦੱਸ ਕੇ ਜਾਇਆ ਕਰੋ, ਹਨਾ। ਜਦੋਂ ਆਉਂਦੇ ਜਾਂਦੇ ਆ, ਆਉਣ ਵਾਲੇ ਕੁਝ ਕੁ ਦਿਨਾਂ ਤੱਕ ਸ਼ਾਇਦ ਸੰਗਰੂਰ, ਫਗਵਾੜਾ ਤੇ ਇੱਕ ਹੋਰ ਉਹ ਹੈ, ਉੱਥੇ ਵੀ ਆਪਾਂ ਸ਼ੂਟਿੰਗ ਕਰਨੀ ਹੈ, ਠੀਕ ਹੈ ਨਾ। ਤੇ ਬਿਜਲੀ ਗਸ਼ਕੀ ਜਾਂਦੀ ਹੈ, ਲਸ਼ਕੀ ਜਾਂਦੀ ਹੈ ਤੇ ਰੱਬ ਗੱਜੀ ਜਾਂਦਾ ਤੇ ਵਰੀ ਜਾਂਦਾ। ਲੈ ਵੀ 2 ਕੁ ਮਿੰਟ ਤੂੰ ਕੈਮਰਾ ਫੜ ਕੇ ਖੜ ਤੇ ਮੈਂ ਆਉਣਾ, ਠੀਕ ਹੈ ਨਾ। ਇੱਥੇ ਖੜਾ ਰਹੀਂ ਅੰਦਰ ਨੂੰ ਹੋ ਕੇ ਤੇ ਇਹਦੇ ਉਹ ਨਾ ਕਰਦੀਂ ਤੇ ਕੱਟ ਕੁੱਟ ਨਾ ਦੀਂ ਪੁੱਤ ਬਣ ਕੇ, ਠੀਕ ਹੈ ਨਾ। ਤੇ ਗੱਲਾਂ ਬਾਤਾਂ ਕਰਦਾ ਰਹਿ, ਮੀਂਹ ਕਿੰਨਾ ਵਧੀਆ ਪਈ ਜਾਂਦਾ, ਕਿ ਕਿੱਥੇ ਮੀਂਹ ਪਈ ਜਾਂਦਾ, ਠੀਕ ਹੈ ਨਾ। ਇਹ ਗੱਲਾਂ, ਚੱਲ ਇੱਥੇ ਬਹਿ ਜਾ, ਠੀਕ ਹੈ ਨਾ। ਤੇ ਠੀਕ ਹੈ ਨਾ, ਬੋਲੀ ਚੱਲੀ। ਠੀਕ ਹੈ।
ਨਾ, ਕੰਨ ਗਿੱਲਾ।
ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ। ਬਸ ਸਹੀ ਰੱਖਣਾ ਯਾਰ ਤਾਂ ਨੂੰ ਕੈਮਰਾ। ਤੂੰ ਕੈਮਰਾ ਕਿਉਂ ਨਹੀਂ ਫੜਨਾ ਆਉਂਦਾ? ਥੱਲੇ ਇੱਥੇ ਬੈਠ। ਬੋਲੀ ਵੀ ਚੱਲ, ਸੁਣਨ ਵਾਲਾ ਕੁਛ ਨੂੰ ਕੋਈ ਤਾਂ ਕਰੂਗਾ ਹੀ। ਬੋਲੀ ਚੱਲ ਜਿਵੇਂ ਮੈਂ ਬੋਲੀ ਜਾਂਦਾ ਸੀ।
ਬੋਲੀ, ਬੋਲੀ।
ਦੇਖੋ ਮੀਂਹ ਕਿਵੇਂ ਪਈ ਜਾਂਦਾ ਬਾਈ। ਚੱਲ, ਚੱਲ, ਚੱਲ।
ਮੰਮੀ ਕੋਲੇ ਵਾਲਾ ਗੱਲਾਂ ਕਰੀ ਚਲੋ, ਕੋਲੇ ਕਰ ਲਾਵਾਂ। ਦੇਖੀ ਬੂਥਾ ਕੈਮਰੇ ਦਾ ਕਿੱਧਰ ਕੀਤਾ ਯਾਰ ਫਿਰ ਮੇਥੋਂ।
8 ਮਿੰਟ ਦਹਾ ਤੇ ਬਣੀ ਹੈ। ਪੂਰੇ ਰੰਗ ਪਾ ਕੇ ਲੱਗੇ ਪਏ ਆ। ਪਾਣੀ ਚੱਲਦੀਆਂ ਨੇ ਇੱਥੇ ਗਲੀਆਂ ਸਾਰੀ ਗਲੀਆਂ ਝੂਟਾ ਲੱਗਣਾ।
ਆਵੇ ਨਾ ਉਦੋਂ ਮੈਂ ਕਿਹਦਾ ਨਾ ਪਤਾ ਇਹਦੇ ਨਾਲ ਬਾਜ ਕੱਟ।
ਲੈ ਆ ਭਾਈ ਸਾਡਾ ਮੁੰਡਾ, ਇਹਨੂੰ ਰਿਸ਼ਤਾ ਰੁਸ਼ਤਾ ਕਰਾਓ ਯਾਰ ਕਿਤੋਂ।
ਓਏ ਆਂਦਾ।
ਹੋਰ ਯਾਰ ਤੇਰਾ ਵਿਆਹ ਕਰੀਏ ਹੁਣ, ਬਰਾਤ ਬਰੂਤ ਦੇਖ ਗਏ ਯਾਰ ਇੱਕ ਅੱਧੀ।
ਕੋਈ ਨਾ, ਬਰਾਤ ਤੈਨੂੰ ਵੀ ਲੈ ਜਾਂਗੇ।
ਹੂੰ।
ਉਹ ਤੇ ਮੈਂ ਕਹਿਣਾ ਲੈ ਵੀ ਹੁਣ ਵੀਡੀਓ ਬਣਾ ਲਵਾਂ, ਜੇ ਜਨਰੇਟਰ ਲੈ ਕੇ ਆਇਆ ਮੈਂ, ਜਨਰੇਟਰ ਨਹੀਂ ਲਈ ਆਉਂਦਾ ਸੀ।
ਹਜੇ ਅੱਧਾ ਹੀ ਹੋ ਗਿਆ ਹਨਾ। ਹਾਂ, ਉਹ ਵੀਡੀਓ ਬਣੀ ਨਹੀਂ।
ਮੈਂ ਲੈ ਵੀ ਕਰ ਲੈ। ਹਾਂ,
ਹਾਂ, ਸੂਰਜ ਦਾ ਵੀ
ਉਹ ਚ ਤੋਂ ਪਤਾ ਕੀ ਕਹਿਣਾ, ਲੈ ਵੀ ਲੋਕ ਦੇਖ ਕਈ ਤਾਂ ਜਨਰੇਟਰ ਸਾਡੀ ਬੈਠੇ ਆ।
ਹਾਂ ਕਹਿਣਾ ਤਾਂ ਸੀ ਗੱਲ ਕਰ।
ਹਾਂ, ਦੂਰ ਤੈਨੂੰ। ਹਾਂ, ਮੈਂ ਵੀ ਆਖਿਆ ਇਹਨੂੰ ਮਾਂ ਬੋਲਣ ਦਾ ਤਾਂ ਸੀਗਾ ਤਜਰਬਾ ਹੋਈ ਬਾਹਲਾ ਦੂਰ ਗਿਆ।
ਹੂੰ।
ਮੈਂ ਮੁੜ ਕੇ ਝਾਕਾ ਮਾਰ ਕੈਮਰਾ ਜਿਹਾ ਤੱਕ ਗਿਆ ਵੀ। ਉਹ ਲੈ ਜਾ ਆਈਫੋਨ।
ਹੈ, ਮੇਰੇ ਕੋਲ ਹੈਗਾ ਫੋਨ ਦੂਜਾ।
ਆਈਫੋਨ। ਕਿਹੜਾ?
ਉਹ ਯਾਰ ਗੁਰਕੀਰਤ ਕੋਲੇ ਆ, ਮੇਰੇ ਨਾਂ ਨਹੀਂ ਯਾਰ।
ਨਹੀਂ, ਪਤਾ ਕੀ ਆ, ਨਹੀਂ ਨਹੀਂ, ਆਈਫੋਨ ਆਈਫੋਨ ਦੀ ਵੀਡੀਓ ਆਟੋਮੈਟਿਕ ਚੜ੍ਹਦੀ ਆ, ਮੈਂ ਦੇਖਿਆ।
ਕੈਮਰਾ ਬਹੁਤ ਸਾਫ਼ ਹੈ ਇਹ, ਮੈਨੂੰ ਨਾ ਚਲਾਉਣਾ ਬੜਾ ਸੌਖਾ ਲੱਗਦਾ ਯਾਰ। ਅੱਛਾ, ਉਹਦੀ ਯਾਰ ਵੀਡੀਓ ਪਤਾ ਗੱਲ ਕੀ, ਉਹਦੀ ਕਲੀਅਰਟੀ ਬੜੀ ਹੁੰਦੀ ਹੈ ਹਨਾ।
ਤੂੰ ਮੰਨੂ ਆ ਟ੍ਰੈਂਡ।
ਇਹ ਮੇਰੇ ਵਾਲੇ ਤੇ ਨਾ ਸਟੈਕ ਲੱਗੀਆਂ ਹੋਈਆਂ ਹੈ।
ਹਾਂ, ਇਹ ਮੇਰੇ ਕੋਲ ਥੋੜਾ ਜਿਹਾ ਸੀਗਾ 11 ਪ੍ਰੋ, 11 ਪ੍ਰੋ ਸੀਗਾ ਮੇਰੇ ਕੋਲ।
ਹਾਂ, ਉਹ ਯਾਰ ਮੇਰੇ ਕੋਲੇ ਸੀਗਾ 15 ਪ੍ਰੋ।
ਮੈਂ 15-20 ਹਜ਼ਾਰ ਦਾ ਸੀਗਾ ਤੇ ਪਰ ਤੈਨੂੰ ਆਇਆ ਬਸ ਪਾਵਰ ਬੈਂਕ ਰੱਖਣਾ ਪਊ ਇੱਕ ਨਾ, ਇਹਨੂੰ ਤੂੰ ਰੱਖੀ ਫੋਨ ਫਾਨ ਤੇ ਉਹਨੂੰ ਰੱਖੀ ਕੱਲੀ ਵੀਡੀਓ ਤੇ ਬਸ।
ਹੂੰ, ਇਕੱਲੇ ਵੀਡੀਓ ਬਣਾਉਣ ਤੇ।
ਤੇ ਉਹ ਤੇਰੇ ਕੋਲ ਉਹ 13 ਨਹੀਂ, 13 ਹੀ ਹੁਣ ਚੱਲ ਗਿਆ ਤਾਂ ਮੇਰੇ ਕੋਲ।
15 ਨਹੀਂ, ਮੇਰੇ ਕੋਲ 15 ਸੀਗਾ। ਗੱਲ ਕਰ, ਉਹ ਨਾ ਮੈਨੂੰ ਚਲਾਉਣਾ ਨਹੀਂ, ਇੱਕ ਗਰਮ ਬਹੁਤ ਹੁੰਦਾ ਸੀਗਾ ਯਾਰ ਉਹ, ਤਾਂ ਕਰਕੇ ਉਹ ਹੈਪੀ ਨੂੰ ਮੋੜਤਾ ਸੀ ਫਿਰ ਮੈਂ ਤਾਂ।
ਹਾਂ, ਉਹ ਤਾਂ ਕਿੱਧਰ ਗਿਆ? ਅੱਛਾ, ਉਹ ਤਾਂ 15 ਦਾ ਘੈਂਟ ਆ, ਆਪਾਂ ਨੂੰ ਬੈਟਰੀ ਵੀ ਵਧੀਆ ਕਰਦਾ।
ਹੂੰ। 15 ਬੈਟਰੀ ਤਾਂ ਬਹੁਤ ਕੱਢਦਾ, ਗੱਲ ਕਰ, ਉਹ ਨਹੀਂ ਸੀਗਾ ਯਾਰ ਉਹ ਹੈ।
ਇੰਨਾ ਨਾ ਬਣਾਇਆ ਕਰ ਇੱਕ ਥਾਂ ਤੇ, ਬਾਹਲਾ ਨਹੀਂ ਬਣਾਇਆ।
ਤੇ ਉਹਦਾ ਯਾਰ ਉਹ ਸੀਗਾ, ਚਲ ਇਹਨੂੰ ਕੱਟ ਹੀ ਦਿੰਨੇ ਆਪਾਂ।
ਹੂੰ, ਹੈਗਾ ਨਾ।
ਹੈਂ?
ਥੋੜਾ ਥੋੜਾ ਬਣਾਇਆ ਕਰ ਕਦੇ।
ਹੂੰ।
ਸਹੀ ਜਾਂ ਸਟੋਰੀ ਬਣਾ ਕੇ ਪਤਾ ਕਰ।
ਸਟੋਰੀ ਦਾ ਲਾਈਵ ਚੱਲੀ ਜਾਂਦਾ, ਲਾਈਵ ਦੁਨੀਆ ਦੇਖੀ ਜਾਂਦੀ ਹੈ ਮਿੱਤਰ ਪਿਆਰੇ। ਅੱਜ ਅਸੀਂ ਸ਼ੂਟਿੰਗ ਕਰਨ ਗਏ ਸੀ ਇੱਕ ਫਿਲਮ ਦੀ।
ਹੂੰ।
ਤੇ ਹੁਣ
ਆਹ ਸਾਰੇ ਜਣੇ ਫਿਰਦੇ ਤਾਂ ਇਹ
ਅੱਜ ਹਾਂ ਹਾਂ, ਲਾਈਵ ਚੱਲਿਆ ਸੀ ਉੱਥੇ ਵੀ।
ਪਤਾ ਨਹੀਂ, ਮੈਂ ਦੇਖੀ ਸੀ ਵੀਡੀਓ।
ਆ ਯਾਰ ਧੁੰਦ ਜੀ ਕੀ ਆ ਗਈ, ਦੇਖੀ ਓਏ ਹਨਾ?
ਬਾਈ ਗੱਡੀ ਗੁੱਡੀ ਚਲਾਉਣੀ ਬਹੁਤ ਔਖੀ ਆ।
ਆ ਧੁੰਦ
ਮੈਂ ਰਾਤ ਕੀਰਤਨ ਪਰ ਆਇਆ ਮੈਂ।
ਆ ਯਾਰ, ਮੀਂਹ ਤੋਂ ਬਾਅਦ ਧੁੰਦ ਜੀ ਇਹਦੇ ਚ ਨਹੀਂ ਦੀਦੀ ਹਨਾ।
ਉਹ ਤਾਂ ਦੀਂਦੀ ਆ, ਉਹ ਹੋ ਗਿਆ ਨਾ।
ਇੱਧਰ ਆਏ ਨਹੀਂ ਦੀਂਦਾ, ਇਹਦੇ ਚ ਸਾਫ਼ ਬੜਾ ਦੀਂਦਾ ਹਨਾ।
ਹੂੰ।
ਤੇ ਮੰਨ ਕੇ ਚੱਲੀ ਊਂ ਉਹ ਯਾਰ ਅਸਲ ਦੇ ਵਿੱਚ ਨਾ ਤੇਰੇ ਵਾਲੀ ਗੱਲ, ਵੀਡੀਓ ਕਲੀਅਰ ਹੋਵੇ ਨਾ ਤੇ ਉਹੀ ਉਹ ਹੁੰਦੀ ਹੈ ਹਨਾ।
ਨਹੀਂ ਨਹੀਂ, ਅੱਛਾ ਉਹਦਾ ਮਿੰਟ
ਹਜੇ ਤਾਂ ਥੋੜੇ ਜਿਹੇ ਹੀ ਹੋ ਜਾਣੇ ਆ। ਪਹਿਲਾਂ ਬਹੁਤ ਜਾਣੇ ਜੁੜ ਗਏ ਸੀ, ਹੁਣ ਥੋੜਾ ਜਿਹਾ ਮੈਂ ਚੁੱਪ ਕਰ ਗਿਆ ਕੁਛ ਤਾਂ ਹਨਾ।
ਬਾਹਰ ਕੱਟਦੇ ਬਾਹਲਾ ਤਾਈਓ ਦੇਖਣੋਂ ਹਟ ਜਾਂਦਾ ਅਗਲਾ, ਕੱਟਦਾ ਸਾਰਾ।
ਹੂੰ।
ਪਤਾ ਕੀ, ਥੋੜਾ ਥੋੜਾ ਦਿਖਾ ਦੇ ਤੇਰੇ ਤੋਂ।
ਉਹ ਤੁਹਾਡੀ ਭੈਣ ਨੂੰ ਕਿਵੇਂ ਗਾਇਦਾ ਹਨਾ, ਗੱਜੀ ਜਾਂਦਾ ਲਸ਼ਕੀ ਜਾਂਦਾ ਭਰਾਵੋ।
ਕਾਰਾਂ ਹੀ ਦਾ ਬਸ ਨਹੀਂ ਚੱਲਦਾ ਕਾਰਾਂ ਹੀ ਦਾ।
ਹੈ ਯਾਰ ਆਹ ਮੈਨੂੰ ਕਾਰਾਂ ਦੀ ਗੱਲ ਨਹੀਂ, ਆ ਧੁੰਦ ਕੀ ਹੈ ਯਾਰ ਇਹ?
ਪਤਾ ਨਹੀਂ ਕੀ ਆ ਜੀ।
ਕਿ ਮੈਨੂੰ ਹੀ ਉਹ ਧੁੰਦਲਾ ਜਿਹਾ ਦਿਸੀ ਜਾਂਦਾ ਹੈ।
ਨਹੀਂ, ਆਇਆ ਤਾਂ ਹੈਗਾ, ਆਇਆ ਤਾਂ ਹੈਗਾ ਹਨੇਰਾ ਜਿਹਾ।
ਹਾਂ, ਇਹ ਮੈਨੂੰ ਤਾਂ ਲੱਗਦਾ ਧਰਤੀ ਦੀ ਗਰਮੈਸ਼ ਹੀ ਨਿਕਲੀ ਹੈ ਯਾਰ ਹਨਾ।
ਆ ਦੇ।
ਕਿਵੇਂ ਚੌਂਕੀਦਾਰ ਨੇ ਕੁੰਗੜੀ ਜਾਂਦੀ ਆ ਕੁਕੜੀ ਵਾਂਗੂ। ਓਏ ਤੇਰਾ ਭਲਾ ਹੋ ਜੇ।
ਕਹਿੰਦੇ ਨਹੀਂ ਹਟਦਾ,
ਹੈਂ?
ਉਹ ਕਹਿੰਦੇ ਨਹੀਂ ਹਟਦਾ ਵੀ।
ਆ ਕੋਈ ਨਹੀਂ। ਹਾਂ, ਕਿਵੇਂ ਆ ਪੁੱਤਰਾ? ਆ ਜਾ, ਤੈਨੂੰ ਵੀਡੀਓ ਤੇ ਲੱਗੀ, ਇੱਧਰ ਆ ਜਾ।
ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਸੁਣਾਓ, ਕਾਇਮ ਹੈ?
ਨਹੀਂ ਕਰਦਾ ਇਹ ਤਾਂ ਕਹਿੰਦਾ ਅੱਜ ਮੈਂ ਵੀਡੀਓ ਬਣਾ ਬਣਾ ਕੇ ਕਹਿੰਦਾ ਸਾਰਿਆਂ ਨੂੰ ਦਿਖਾਉਣਾ ਮੀਂਹ ਕਿੰਨਾ
ਕੀ ਬਣਦਾ ਕਰਦਾ
ਕੁਛ ਨਹੀਂ ਬਸ।
ਕੁ ਪਈਆ।
ਹੈ? ਸਕੂਲ ਦਾ ਕੰਮ ਕੁਮ ਕਰ ਲਿਆ?
ਕਰ ਲਿਆ ਪੂਰਾ ਹੈ।
ਪੱਠਾ ਫੜ ਲਿਆ।
ਪੂਰਾ ਕਰ ਲਿਆ?
ਹਾਂ।
ਕੱਲ ਨੂੰ ਮੇਰੇ ਕੋਲੇ ਆਈ ਘੰਟਾ ਕੁ, ਚੰਗਾ?
ਕਾਹਤੋਂ?
ਹਾਂ, ਕੰਮ ਕਰਾਉਣਾ ਥੋੜਾ ਜਿਹਾ।
ਤੇਰੀ ਕਲਾਸ ਲਾਊਗਾ।
ਤੇ ਸੱਚ ਕਾਪੀ ਲੈ ਗਿਆ ਸੀ?
ਕਾਪੀ ਕਿਹੜੀ?
ਕਾਪੀਆਂ ਵੰਡੀਆਂ ਸੀ ਮੈਂ ਗੁਰਕੀਰਤ ਦੇ ਬਰਥਡੇ ਤੇ ਸਾਰੇ ਬੱਚਿਆਂ ਨੂੰ।
ਪਤਾ ਨਹੀਂ, ਮੈਂ ਤਾਂ ਹੈ ਨਹੀਂ ਸੀ ਇੱਥੇ।
ਹੈ ਨਹੀਂ ਸੀ ਤੂੰ ਇੱਥੇ? ਚੱਲ ਕੱਲ ਨੂੰ ਆਈ, ਤੈਨੂੰ ਕਾਪੀ ਪੈਨ ਦੇਊਂਗਾ, ਠੀਕ ਹੈ ਨਾ?
ਠੀਕ।
ਮੈਂ ਗੁਰਕੀਰਤ ਦੇ ਬਰਥਡੇ ਤੇ ਸਾਰਿਆਂ ਨੂੰ ਜਿੰਨੇ ਇੱਥੇ ਲੋਕਲ ਜਿੰਨੇ ਕੁ ਆ ਗਏ, ਜਾਣੀ ਕਿ ਜਿਹੜੇ ਨਹੀਂ ਆਏ ਫਿਰ ਉਹ ਤਾਂ ਯਾਰ ਰਹਿ ਗਏ। ਹੁਣ ਘਰੋਂ ਘਰੀ ਤਾਂ ਮੈਂ ਦੇ ਕੇ ਨਹੀਂ ਆਇਆ ਕਿਸੇ ਨੂੰ।
ਆਹੋ, ਚੱਲ ਕੋਈ।
ਉਹ ਯਾਰ ਐਂ ਸੀਗਾ, ਮੈਂ ਕਿਹਾ ਨਾ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ। ਕੇਕ ਵੀ ਯਾਰ 500-600 ਰੁਪਏ ਦਾ ਆਉਂਦਾ, ਠੀਕ ਹੈ ਨਾ?
ਤੇ 500 ਦੀਆਂ ਕਿਤਾਬਾਂ 50 ਆ ਜਾਂਦੀਆਂ, ਕਾਪੀਆਂ ਵਾਧੂ ਆ 50 ਜਵਾਕ।
ਮੈਂ ਕਿਹਾ ਯਾਰ, ਮੈਂ ਕਿਹਾ ਤੂੰ ਚੱਕ, ਕੁਛ ਨਹੀਂ ਹੁੰਦਾ, ਫਿਰ ਆਪਾਂ ਨੂੰ ਮਿਲ ਵੀ ਸਸਤੀਆਂ, ਮਿਲ ਵੀ ਸਸਤੀਆਂ ਨੇ।
ਪੈਨ ਤੇ ਕਾਪੀ, ਪੈਨ ਤੇ ਕਾਪੀ ਜਾਂ ਪੈਨਸਲ ਤੇ ਕਾਪੀ।
ਓਏ ਓਏ ਬਸ ਦੇਖ ਕੇ, ਬਚ ਕੇ, ਬਚ ਕੇ, ਬਚ ਕੇ, ਦੁੱਧ ਨਾ ਡੋਲ ਲਿਓ।
ਦੁੱਧ ਨਾ ਡੋਲ ਲਿਓ।
ਹੋਰ ਕੀ ਹੈ?
ਆਇਆ ਆਇਆ, ਤੇਰੀ ਵੀਡੀਓ ਬਣਾਉਂ, ਇੱਧਰ ਆਇਆ।
ਐ ਇੱਕ ਜਣੇ ਨਾ ਬਾਹਲਾ ਚਿਰ ਦਿਖਾਈ ਜਾਏਗਾ ਤਾਈਓ ਲਾਈ।
ਹਾਂ, ਕੋਈ ਨਹੀਂ, ਕੋਈ ਨਹੀਂ, ਆਉਣ ਦੇ ਇਹਨੂੰ, ਆਉਣ ਦੇ ਇਹਨੂੰ। ਇੱਧਰ ਆ, ਇੱਥੇ ਕਰ, ਤੂੰ ਇਕੱਲਾ ਹੀ ਆ ਜਾ ਇੱਧਰ ਆ, ਕੋਈ ਨਹੀਂ ਲੜਦਾ।
ਮੈਂ ਸਮਾਨ ਲੈ।
ਲੈ ਲੈ, ਲੈ ਲੈ, ਸਮਾਨ ਲੈ ਲੈ। ਉਹ ਕੁੜੀ ਦੀ ਬਾਂਹ ਫੜ ਕੇ ਟਪਾਈ ਗਾਹਾਂ ਓਏ, ਬਾਂਹ ਫੜ ਕੇ ਟਪਾ ਦੇ ਨਾ ਓਏ, ਹੱਥ ਫੜ ਕੇ ਟਪਾ ਦੇ, ਉਹ ਡਿੱਗ ਪੂ ਵਿਚਾਰੀ। ਉਹ ਤੇਰਾ ਭਲਾ ਹੋ ਜੇ ਭੈਣ ਤੇਰੇ, ਗਾਰੇ ਜੀ ਖੁੱਬ ਗਿਆ। ਮੈਂ ਆਖਿਆ ਸੀ ਨਾ। ਚੱਲ ਕੋਈ ਨਹੀਂ, ਬਚ ਗਿਆ।
ਆ ਜਾ ਇੱਧਰ, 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 ਇੱਧਰ। ਨਹਾ ਕੇ ਆਇਆ ਹੈਂ? ਕਿੱਧਰੋਂ ਆਇਆ?
ਡੇਅਰੀ ਤੋਂ।
ਡੇਅਰੀ ਤੋਂ? ਕੀ ਲੈ ਕੇ?
ਦੁੱਧ।
ਅੱਛਾ, ਤੇ ਕੰਮ ਕੁਮ ਸਕੂਲ ਦਾ?
ਵਧੀਆ।
ਪੂਰਾ ਕਰ ਲਿਆ?
ਨਾ।
ਕਿੰਨਾ ਕੁ ਰਹਿੰਦਾ ਓਏ?
ਪਿਆ ਗਾ ਤਾਂ ਮਾੜਾ ਜਿਹਾ।
ਮਾੜਾ ਜਿਹਾ ਕਿੰਨਾ ਕੁ?
ਬਸ ਦੋ ਤਿੰਨ ਕੁ ਪਏ।
ਤਿੰਨ ਕੁ ਪੇਜ ਰਹਿ ਗਏ। ਤੇ ਕਿੰਨੇ ਦਿਨਾਂ ਚ ਪੂਰੇ ਕਰ ਲੇਗਾ?
ਇੱਕ ਜਾਂ ਦੋ।
ਇੱਕ ਦੋ ਦਿਨਾਂ ਚ? ਤੇ ਦੋ ਤਾਂ ਦਿਨ ਰਹਿ ਗਏ ਛੁੱਟੀਆਂ ਦੇ ਸਾਰੇ।
ਤੇ ਮੈਂ
ਅੱਜ ਕੱਲ੍ਹ ਨੂੰ 29, ਪਰਸੋਂ 30, ਚੌਥੇ ਸਕੂਲ ਲੱਗਣਾ।
29 ਆ ਅੱਜ।
ਅੱਜ 29, ਕੱਲ੍ਹ ਦਾ ਦਿਨ ਹੀ ਰਹਿ ਗਿਆ ਫਿਰ ਦੋ ਤਿੰਨ ਦਿਨ।
ਤੇ ਫਿਰ ਅੱਜ ਕਰ ਦੂੰਗਾ ਤੇ ਫਿਰ ਕੱਲ੍ਹ ਕਰਕੇ 1 ਨੂੰ ਜਾਣਾ ਬਸ।
ਨਹੀਂ ਨਹੀਂ, ਆਓ ਫਿਰ ਉਹੀ ਤਾਂ ਮੈਂ ਤੈਨੂੰ ਆਖੀ ਨਾ, ਤੂੰ ਤਾਂ ਦੋ ਤਿੰਨ ਦਿਨਾਂ ਦਾ ਕੰਮ ਰਹਿ ਗਿਆ, ਦੋ ਤਿੰਨ ਦਿਨਾਂ ਦਾ ਕਿਵੇਂ ਪੂਰਾ ਕਰ?
ਦੋ, ਅੱਜ ਦਾ ਕੰਮ।
ਹਾਂ।
ਤੇ ਇੱਕ ਕੱਲ੍ਹ ਦਾ।
ਹਾਂ।
ਪਰਸੋਂ ਸਕੂਲ।
ਭੈਣੇ ਫਿਰ ਜੇ ਪਰਸੋਂ ਕੱਲ੍ਹ ਨੂੰ ਨਾ ਕੀਤਾ ਗਿਆ ਪੂਰਾ, ਫਿਰ ਛਿੱਤਰ ਨਹੀਂ ਪੈਣਗੇ?
ਉਹ ਸਰਾਂ ਨੇ ਨਾ ਪਹਿਲੇ ਹੀ ਵੱਧ ਦਿੱਤਾ ਸਾਨੂੰ। ਹਾਂ, ਇੱਕ ਤਾਂ 82 ਪੇਜ ਕਰਨੇ ਆ ਕਾਪੀ ਤੇ।
ਉਹ ਤੇਰਾ ਭਲਾ ਹੋ ਜੇ, 82 ਪੇਜ! ਨਹੀਂ, ਇੰਨੇ ਪੇਜ ਉਹਨੇ ਕਦੋਂ ਦੱਸੇ? ਇੱਕ ਕਿਤਾਬ ਦੇ 82 ਪੇਜ? ਇੰਨਾ ਨਾ ਯਾਰ, ਇਹ ਤਾਂ ਗਲਤ ਆ ਯਾਰ। ਤੇ ਦੂਜੀਆਂ ਦੇ?
ਦੂਜਿਆਂ ਦੇ ਤਿੰਨ ਤਿੰਨ ਪਾਠ ਲਿਖਣੇ ਨੇ ਉਹਨੇ।
ਅੱਛਾ, ਚਲੋ ਕੋਈ ਨਹੀਂ ਪੁੱਤਰਾ, ਕਰ ਲਾ ਜਾ ਕੇ ਸਕੂਲ ਦਾ ਕੰਮ, ਛਿੱਤਰਾਂ ਤੋਂ ਤਾਂ ਬਚਣਾ ਹੀ ਆ ਫਿਰ। ਬੱਚਿਆਂ ਨੂੰ ਯਾਰ ਇੰਨਾ ਕੰਮ ਦੇਣਾ ਵੀ ਮਾੜਾ ਹਨਾ, ਕਿਉਂਕਿ ਦੁਨੀਆਦਾਰੀ ਆ। ਦੇਖ, ਮੈਂ ਇੱਕ ਗੱਲ ਜਾਣਦਾ ਵੀ ਇਹ ਬੱਚੇ ਕੋਰੇ ਕਾਗਜ਼ ਵਰਗੇ ਹੁੰਦੇ ਆ, ਮੈਂ ਹਰ ਵਾਰੀ ਕਹਿਣਾ ਹੁੰਦਾ, ਠੀਕ ਹੈ ਨਾ। ਜਿਹੜੇ ਜਿਹੜੇ ਭੈਣ ਭਰਾ ਨਵੇਂ ਆਏ ਆਪਣੇ ਪੇਜ ਤੇ, ਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਦੇ ਵਿੱਚ ਵੀ ਰੋਲ ਆਉਣ ਵਾਲੇ ਆ, ਠੀਕ ਹੈ ਨਾ। ਇੱਕ ਦੋ ਫਿਲਮ ਭਲਾ ਹੈ। ਕੋਈ ਨਹੀਂ, ਜਾ ਵੜਾ, ਜਾ ਵੜਾ। ਤੇ ਧਰਤੀ ਨਾ ਸੁੱਕੀ ਪਈ ਸੀ ਯਾਰ, ਇੱਥੇ ਕਿੱਡਾ ਕਿੰਨਾ ਪਾਣੀ ਸੀ ਤੇ ਅੱਧਾ ਅੱਧਾ ਫੁੱਟ ਵਹਿ ਗਿਆ ਬਾਬੇ, ਦੇਖੀਂ। ਆਹ ਦੇਖੋ ਕਿੰਨਾ ਕਿੰਨਾ ਵਹਿ ਗਿਆ, ਇੱਥੋਂ ਐਂ ਟੱਪੀ ਜਾਂਦਾ ਸੀ ਪਾਣੀ ਤੇ ਧਰਤੀ ਜਮਾਂ ਮੱਚੀ ਪਈ ਸੀ। ਮੱਚੀ ਪੈਣ ਤੈਨੂੰ ਤਾਂ ਹੁਣ ਮੰਨ ਕੇ ਚੱਲੋ ਉਹ ਹੋ ਗਿਆ। ਅਸਲ ਦੇ ਵਿੱਚ ਆਪਾਂ ਵੀ ਮੌਤ ਨੂੰ ਮਾਸੀ ਜੀ ਕਹਿਣ ਵਾਲਾ ਕੰਮ ਹੀ ਆ, ਗੱਜੀ ਦਾ ਕਿੰਨਾ ਜਾਂਦਾ ਤੇ ਆਪਾਂ ਸੂਰਜ ਵੀ ਭਾਈ ਜਾਂਦਾ ਹੋਇਆ ਦੇ ਗਿਆ ਦਿਖਾਈ। ਕਹਿੰਦਾ ਵੀ ਲੈ ਵੀ ਮੈਂ ਲੱਗਿਆ ਛਿਪਣ ਤੇ ਤੁਸੀਂ ਵੀ ਕਹਿੰਦਾ ਵੜ ਜਾਓ ਘਰੋਂ ਘਰੀ। ਠੀਕ ਹੈ ਨਾ? ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਸਾਰੇ ਜਣੇ, ਠੀਕ ਹੈ ਨਾ? ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।